ਸਭ ਤੋਂ ਪਹਿਲਾਂ ਮੈਂ ਸਾਰੇ ਡੈਲੀਗੇਟ ਸਾਹਿਬਾਨ ਦਾ ਇਸ ਪਾਰਟੀ ਦਾ ਖਜ਼ਾਨਚੀ ਹੋਣ ਦੇ ਨਾਤੇ ਤੁਹਾਡਾ ਤਹਿ ਦਿਲ ਤੋਂ ਧੰਨਵਾਦ ਕਰਦਾ ਕਿ ਸਾਡੀ ਪਾਰਟੀ ਖੇਤਰੀ ਪਾਰਟੀ ਆ। ਸਾਡੀ ਲੜਾਈ ਆ ਜਿਹੜੀ ਉਹਨਾਂ ਪਾਰਟੀਆਂ ਨਾਲ ਆ ਜਿਨ੍ਹਾਂ ਕੋਲ ਹਜ਼ਾਰਾਂ ਕਰੋੜਾਂ ਰੁਪਏ ਦੇ ਫੰਡ ਆ, ਔਰ ਉਸ ਫੰਡ ਨੂੰ ਉਹ ਸਾਡੀ ਪਾਰਟੀ ਨੂੰ ਬਦਨਾਮ ਕਰਨ ਵਾਸਤੇ, ਆਪਣੀਆਂ ਜਿੱਤਾਂ ਵਾਸਤੇ ਔਰ ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਭੰਗ ਕਰਨ ਵਾਸਤੇ ਵੱਡੇ ਪੱਧਰ ਤੇ ਯੂਜ਼ ਕਰ ਰਹੇ ਆ। ਸੋ ਮੈਂ ਕਹਿਣਾ ਤਾਂ ਬਹੁਤ ਕੁਝ ਸੀਗਾ, ਪਰ ਤੁਸੀਂ ਦੇਖੋ ਕਿ ਹੁਣ ਜਿਹੜੇ ਆ ਬੰਬ ਬਲਾਸਟ ਹੋ ਰਹੇ ਆ ਨਾ, ਆ ਇਹਨਾਂ ਇਲੈਕਸ਼ਨਾਂ ਤੋਂ ਪਹਿਲਾਂ ਦੋ ਚਾਰ ਹਿੰਦੂ ਲੀਡਰ ਮਰਵਾਉਣਗੇ, ਹੋਰ ਲੀਡਰਾਂ ਨੂੰ ਮਰਾਉਣਗੇ, ਪੰਜਾਬ ਦੀ ਅਮਨ ਸ਼ਾਂਤੀ ਤੇ ਭਾਈਚਾਰਕ ਸਾਂਝ ਨੂੰ ਜਿਹੜਾ ਖਤਮ ਕਰਨਗੇ, ਔਰ ਫਾਇਦਾ ਵੀ ਉਹਨਾਂ ਨੂੰ ਹੋਣਾ ਜਿਹੜੇ ਸਾਰੇ ਕਾਰੇ ਕਰਨਗੇ। ਸੋ ਪੰਜਾਬ ਦਾ ਅੱਜ ਵਪਾਰ ਆ ਜਿਹੜਾ ਉਹ ਤਬਾਹੀ ਵੱਲ ਆ, ਕਿਉਂਕਿ ਆਪਣਾ ਬਾਰਡਰ ਸਟੇਟ ਆ, ਬਾਰਡਰ ਲੌਕਡ ਸਿਟੀ ਆ, ਔਰ ਸਾਡਾ ਮੁਕਾਬਲਾ ਉਹਨਾਂ ਸਟੇਟਾਂ ਨਾਲ ਆ। ਅੱਜ ਦੇਖੋ ਜਿਹੜੀ ਬਿਜਲੀ ਸਾਡੀ ਸਰਕਾਰ 'ਚ ਪੰਜ ਰੁਪਏ ਯੂਨਿਟ ਦੀ ਨਾ ਜੀ, ਅੱਜ ਗਿਆਰਾਂ ਰੁਪਏ ਯੂਨਿਟ ਆ, ਤੇ ਪੜੋਸੀ ਸੂਬਿਆਂ 'ਚ ਪੰਜ ਰੁਪਏ ਯੂਨਿਟ ਆ। ਪੜੋਸੀ ਸੂਬਿਆਂ ਨੂੰ ਰਿਆਇਤਾਂ ਵੀ ਬਹੁਤ ਮਿਲੀ ਹੋਈਆਂ। ਇਸ ਕਰਕੇ ਸਾਡਾ ਵਪਾਰ ਜਿਹੜਾ ਬੁਰੀ ਤਰ੍ਹਾਂ ਤਬਾਹ ਹੋ ਰਿਹਾ, ਖੇਤੀ ਸਾਡੀ ਸੈਚੂਰੇਸ਼ਨ ਤਾਂ ਉਸ ਤੇ ਕਮਾਈ ਨਹੀਂ ਹੋ ਸਕਦੀ। ਸੋ ਅੱਜ ਇਹ ਜਿਹੜਾ ਮਤਾ ਪੜ੍ਹਨ ਦੀ ਮੇਰੀ ਜ਼ਿੰਮੇਵਾਰੀ ਲਈ ਆ ਸ਼੍ਰੋਮਣੀ ਅਕਾਲੀਦਲ, ਜੋ ਕਿ ਪੰਜਾਬ ਦੀ ਆਰਥਿਕ, ਖੇਤਰੀ ਤੇ ਸੰਸਕ੍ਰਿਤਿਕ ਭਲਾਈ ਲਈ ਸਦਾ ਵਚਨਬੱਧ ਰਿਹਾ, ਇਹ ਮਜ਼ਬੂਤੀ ਨਾਲ ਮੰਗ ਕਰਦਾ ਹੈ ਕਿ ਵਾਹਗਾ ਅਟਾਰੀ ਸਰਹੱਦ ਨੂੰ ਵਪਾਰ ਲਈ ਤੁਰੰਤ ਖੋਲ੍ਹਿਆ ਜਾਵੇ। ਪੰਜਾਬ ਨੂੰ ਇੱਕ ਸਰਹੱਦੀ ਰਾਜ ਹੋਣ ਦੇ ਨਾਤੇ ਲੰਮੇ ਸਮੇਂ ਤੋਂ ਦੋਵਾਂ ਦੇਸ਼ਾਂ ਦੇ ਆਪਸੀ ਤਣਾਅ ਕਰਕੇ ਵੱਡੇ ਆਰਥਿਕ ਨੁਕਸਾਨ ਝੱਲਣੇ ਪੈ ਰਹੇ ਹਨ। ਵਾਹਗਾ ਅਟਾਰੀ ਵਪਾਰਕ ਰਾਹ ਦੇ ਬੰਦ ਹੋਣ ਨਾਲ ਪੰਜਾਬ ਦੇ ਕਿਸਾਨਾਂ, ਵਪਾਰੀਆਂ, ਸਨਅਤਕਾਰਾਂ, ਟਰਾਂਸਪੋਰਟਾਂ ਤੇ ਸਰਹੱਦੀ ਇਲਾਕੇ ਦੇ ਲੋਕਾਂ ਦੀ ਆਮਦਨ ਅਤੇ ਰੁਜ਼ਗਾਰ ਵਿਵਸਥਾ ਬਹੁਤ ਪ੍ਰਭਾਵਿਤ ਹੋਈ ਆ। ਸ਼੍ਰੋਮਣੀ ਅਕਾਲੀਦਲ ਇਸ ਗੱਲ ਉੱਪਰ ਦ੍ਰਿੜ ਹੈ ਕਿ ਵਾਹਗਾ ਅਟਾਰੀ ਸਰਹੱਦ ਨੂੰ ਦੁਵੱਲੇ ਵਪਾਰ ਲਈ ਤੁਰੰਤ ਖੋਲ੍ਹਿਆ ਜਾਵੇ, ਜਿਸ ਵਿੱਚ ਸੜਕੀ ਰਸਤੇ ਰਾਹੀਂ ਆਯਾਤ ਅਤੇ ਨਿਰਯਾਤ ਸ਼ਾਮਲ ਹਨ। ਵਪਾਰ ਰਾਹੀਂ ਪੰਜਾਬ ਦੀ ਖੇਤੀ ਆਧਾਰਿਤ ਆਰਥਿਕਤਾ ਨੂੰ ਨਵਾਂ ਜੀਵਨ ਮਿਲ ਸਕਦਾ ਹੈ, ਬੇਰੁਜ਼ਗਾਰੀ ਘਟ ਸਕਦੀ ਹੈ ਅਤੇ ਕਿਸਾਨਾਂ ਨੂੰ ਆਪਣੇ ਉਤਪਾਦਾਂ ਲਈ ਚੰਗੀ ਕੀਮਤ ਮਿਲ ਸਕਦੀ ਹੈ। ਸ਼੍ਰੋਮਣੀ ਅਕਾਲੀਦਲ ਮੰਨਦਾ ਹੈ ਕਿ ਪੰਜਾਬ ਨੂੰ ਹਮੇਸ਼ਾ ਰਾਜਨੀਤਿਕ ਤਣਾਅ ਦਾ ਸ਼ਿਕਾਰ ਬਣਾਉਣ ਦੀ ਥਾਂ ਉਸ ਨੂੰ ਖੁੱਲ੍ਹੇਪਣ, ਵਪਾਰ ਅਤੇ ਖੇਤਰੀ ਸਹਿਯੋਗ ਰਾਹੀਂ ਅੱਗੇ ਵਧਣ ਦਾ ਮੌਕਾ ਮਿਲਣਾ ਚਾਹੀਦਾ ਹੈ।
ਵਾਹਗਾ ਅਟਾਰੀ ਰਾਹੀਂ ਪੰਜਾਬ ਦੀ ਆਰਥਿਕ ਤਰੱਕੀ ਲਈ ਇੱਕ ਇਤਿਹਾਸਿਕ ਮੌਕਾ ਹੈ। ਸੋ ਇਹ ਮਤਾ ਮੈਂ ਤੁਹਾਨੂੰ ਬੇਨਤੀ ਕਰੀ ਆ, ਮੈਂ ਜੈਕਾਰਾ ਲਾਵਾਂਗਾ, ਤੁਸੀਂ ਪ੍ਰਵਾਨਗੀ ਦਿਓ। ਬੋਲੇ ਸੋ ਨਿਹਾਲ। ਨਮਸਕਾਰ, ਰਾਮ ਰਾਮ। ਔਰ ਮੈਂ ਜਿਹੜੇ ਅਕਾਊਂਟਸ 'ਚ ਮੈਂ ਤੁਹਾਡਾ ਧੰਨਵਾਦ ਕਰਦਾ ਕਿ ਦੋ ਕਰੋੜ ਪਚੱਤਰ ਲੱਖ ਸਤਵੰਜਾ ਹਜ਼ਾਰ ਰੁਪਏ ਤੁਹਾਡੀ ਮਿਹਰਬਾਨੀ ਸਦਕਾ ਜਿਹੜੀ ਤੁਸੀਂ ਭਰਤੀ ਪੰਜਾਬ 'ਚ ਸਾਢੇ ਸਤਾਈ ਲੱਖ ਤੋਂ ਉੱਪਰ ਕਰੀ ਆ, ਉਹ ਆਈ ਆ। ਔਰ ਸਮੇਂ ਸਮੇਂ ਸਿਰ ਜਦ ਤੁਸੀਂ ਸਾਨੂੰ ਲੋੜ ਪੈਂਦੀ ਹੈ, ਤੁਸੀਂ ਮਦਦ ਕਰਦੇ ਆ। ਸੋ ਹੁਣ ਦੋ ਸਾਲ ਰਹਿ ਗਏ ਆ, ਮੁਕਾਬਲਾ ਬਹੁਤ ਵੱਡਾ ਆ। ਸੋ ਤੁਸੀਂ ਡੈਲੀਗੇਟ ਸਾਹਿਬਾਨ ਬੈਠੇ ਆ, ਅੱਜ ਕੱਲ੍ਹ ਤਾਂ ਪੇਟੀਐਮ ਹੈਗਾ, ਥੋੜ੍ਹੇ ਥੋੜ੍ਹੇ ਜ਼ਰੂਰ ਮਹੀਨੇ 'ਚ ਕਰ ਦਿਆ ਕਰੋ ਤਾਂ ਕਿ ਅਸੀਂ ਇਹਨਾਂ ਜਿਹੜੀ ਪੰਜਾਬ ਵਿਰੋਧੀ ਤਾਕਤਾਂ ਦਾ ਮੁਕਾਬਲਾ ਕਰ ਸਕੀਏ।